America ਵਿੱਚ Sikh ਵਿਦਿਆਰਥੀਆਂ ਨੂੰ ਗੁਰਮਤਿ ਦੇ ਨਾਲ-ਨਾਲ ਸੰਸਾਰਕ ਪੜ੍ਹਾਈ ਦਿਵਾਉਣ ਲਈ ਉੱਥੋਂ ਦੇ ਸਿੱਖਾਂ ਨੇ ਵਿਸ਼ੇਸ਼ ਉਪਰਾਲਾ ਕਰਦਿਆਂ ਇੱਕ ਗੁਰੂ ਘਰ ਦੇ ਨਾਲ-ਨਾਲ University Of Khalsa ਸ਼ੁਰੂ ਕਰਨ ਲਈ ਸ੍ਰੀ Akal Takht Sahib ਤੱਕ ਪਹੁੰਚ ਕੀਤੀ, ਜਿਸ ਦੀ ਕਾਰਜਕਾਰੀ ਜਥੇਦਾਰ ਸ੍ਰੀ Akal Takht Sahib ਗਿਆਨੀ kuldeep singh gargaj ਨੇ ਪ੍ਰਵਾਨਗੀ ਦਿੱਤੀ। ਪੱਤਰਕਾਰਾਂ ਨਾਲ ਗੱਲ ਕਰਦਿਆਂ ਯੂਨੀਵਰਸਿਟੀ ਦੇ ਡਾਕਟਰ Sarpreet Singh ਨੇ ਦੱਸਿਆ ਕਿ ਅਸੀਂ ਜਲਦ ਹੀ ਆਪਣਾ ਵੱਖਰਾ Sikh Education Board ਵੀ ਬਣਾ ਰਹੇ ਹਾਂ। ਉਹਨਾਂ ਦੱਸਿਆ ਕਿ ਸ੍ਰੀ Akal Takht Sahib ਦੇ ਜਥੇਦਾਰ ਇਸ ਯੂਨੀਵਰਸਿਟੀ ਦੇ ਚਾਂਸਲਰ ਹੋਣਗੇ, ਜਦਕਿ ਵਾਈਸ ਚਾਂਸਲਰ ਵਿੱਦਿਅਕ ਖੇਤਰ ਵਿੱਚ ਨਿਵੇਕਲੀ ਪਹਿਚਾਣ ਰੱਖਣ ਵਾਲਾ ਨਾਮਵਰ ਵਿਅਕਤੀ ਹੋਵੇਗਾ। ਸ੍ਰੀ ਅਕਾਲ ਤਖਤ ਤੋਂ ਸਾਨੂੰ ਇਹ ਕਾਰਜ ਸ਼ੁਰੂ ਕਰਨ ਦੀ ਆਗਿਆ ਮਿਲ ਗਈ ਹੈ। ਅਸੀਂ ਜਥੇਦਾਰਾਂ ਨੂੰ ਯੂਨੀਵਰਸਿਟੀ ਦੁਆਰਾ ਕੀਤੇ ਜਾਣ ਵਾਲੇ ਕਾਰਜਾਂ ਦੀ ਵਿਸਥਾਰਤ ਜਾਣਕਾਰੀ ਵੀ ਦਿੱਤੀ ਹੈ। ਇਸ ਦੇ ਨਾਲ ਹੀ ਅਸੀਂ ਜਥੇਦਾਰ ਨੂੰ ਵਿਦੇਸ਼ ਦੀ ਧਰਤੀ ਤੇ ਤਿਆਰ ਪਹਿਲੇ ਗੁਰੂ ਘਰ, ਜੋ ਸ੍ਰੀ ਅਕਾਲ ਤਖਤ ਦੀ ਮਰਿਆਦਾ ਨਾਲ ਚੱਲੇਗਾ, ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਬਾਰੇ ਦੱਸਿਆ। ਉਹਨਾਂ ਵੱਖ-ਵੱਖ ਦੇਸ਼ਾਂ ਦਾ ਨਾਮ ਲੈ ਕੇ ਦੱਸਿਆ ਕਿ ਜਾਂ ਤਾਂ ਉੱਥੇ ਬਣੇ ਗੁਰੂ ਘਰ ਕਿਸੇ ਦੇ ਨਿੱਜੀ ਹਨ ਜਾਂ ਗੁਰੂ ਘਰ ਦੀ ਮਰਿਆਦਾ ਵਿੱਚ ਢਿੱਲ ਹੈ। ਪੰਜਾਬ ਜਾਂ ਭਾਰਤ ਤੋਂ ਬਾਹਰ ਕੋਈ ਅਜਿਹੀ ਸੰਸਥਾ ਨਹੀਂ ਜੋ ਸ੍ਰੀ ਅਕਾਲ ਤਖਤ ਤੋਂ ਜਾਰੀ ਰਹਿਤ ਮਰਿਆਦਾ ਨੂੰ ਇਨ ਬਿਨ ਲਾਗੂ ਨਾ ਰੱਖ ਸਕੇ। ਇਸ ਮੌਕੇ ਬੋਲਦਿਆਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਪ੍ਰਧਾਨ ਅਤੇ University of Khalsa ਦੇ ਸਕੱਤਰ ਸਰਦਾਰ ਵਿਜੇ ਸਿੰਘ ਬਾਦੀਆ ਨੇ ਕਿਹਾ ਕਿ ਅਸੀਂ ਜਥੇਦਾਰ ਸ੍ਰੀ Akal Takht Sahib ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਸਾਡੀ ਬੇਨਤੀ ਸਵੀਕਾਰ ਕੀਤੀ। ਉਹਨਾਂ ਕਿਹਾ ਕਿ ਅਸੀਂ ਜਲਦ ਹੀ ਸਿੱਖਿਆ ਦੇ ਖੇਤਰ ਵਿੱਚ ਨਵਾਂ ਇਨਕਲਾਬ ਲਿਆਵਾਂਗੇ। ਇਸ ਮੌਕੇ ਸਰਦਾਰ ਨਵਜੋਤ ਸਿੰਘ ਤੇ ਸੁਮੇਰ ਸਿੰਘ ਬਾਦੀਆ ਵੀ ਹਾਜ਼ਰ ਸਨ।